ਫਿਰਦਾ ਹੈ, ਆਪ ਖਾ ਰਿਹਾ ਮੰਗ ਕੇ ਦੁਨੀਆ ਦੇ ਲੋਕਾਂ ਦੇ ਕੋਲੋਂ। ਉਹ ਕਹਿੰਦਾ, ਯਾ ਰਹੀਮ ਦਰ ਦਰ ਫਿਰੇ ਕਰੇ ਮੰਦੂਕਰੀ ਖਾਏ, ਯਾਰੋ ਯਾਰੀ ਛੋੜ ਦੋ ਅਬ ਰਹੀਮ ਵਹ ਨਾਹੀ। ਕਹਿਣ ਲੱਗੇ, ਹੁਣ ਮੈਨੂੰ ਤੁਸੀਂ ਉਹ ਰਹੀਮ ਨਾ ਸਮਝਿਓ ਜਿਹੜਾ ਤੁਹਾਡੀਆਂ ਝੋਲੀਆਂ ਭਰਦਾ ਸੀ, ਅੱਜ ਰਹੀਮ ਦੀਆਂ ਆਪਣੀਆਂ ਝੋਲੀਆਂ ਵੀ ਖਾਲੀ ਨੇ। ਕਈ ਵਾਰ ਦੇਣ ਵਾਲੇ, ਕਈ ਵਾਰ ਮੰਗਣ ਵਾਲੇ, ਝੋਲੀਆਂ ਭਰਨ ਵਾਲੇ, ਕਦੀ ਵਾਰ ਉਹਨਾਂ ਨੂੰ ਆਪ ਨੂੰ ਮੰਗਣਾ ਪੈਂਦਾ, ਕਿਉਂਕਿ ਦਾਤਾ ਕੇਵਲ ਇੱਕ ਹੈ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਅੱਜ ਤੇ ਦੁਨੀਆ ਤੇ ਝਾਤ ਮਾਰੋਗੇ, ਕੋਈ ਲੱਖ ਦਾਤਾ, ਕੋਈ ਕੈਸਾ ਦਾਤਾ, ਬੇਅੰਤ ਦਾਤੇ ਨੇ। ਪੰਜਾਬ ਦੀ ਧਰਤੀ ਤੇ ਵੀ ਕਈ ਜਗ੍ਹਾ ਬਣੀਆਂ ਹੋਈਆਂ ਨੇ, ਇਹ ਜੀ ਲੱਖ ਦਾਤਾ ਹੈ, ਇੱਥੇ ਮਨੋਕਾਮਨਾ ਪੂਰੀ ਹੁੰਦੀ ਹੈ। ਹੁਣ ਜੇ ਪੁੱਛਿਆ ਜਾਵੇ ਵੀ ਇਹ ਦਾਤਾ ਫਿਰ ਦਾਤਾ ਕਿੱਥੋਂ ਲੈ ਕੇ ਆਉਂਦੇ ਨੇ? ਆਖਰ ਇਨਸਾਨ ਨੇ ਨਾ। ਜੇ ਇਹ ਲੱਖ ਦਾਤੇ ਨੇ, ਇਹ ਦਾਤਾ ਕਿੱਥੋਂ ਲੈ ਕੇ ਆ ਰਹੇ ਨੇ? ਦਾਤਾ ਤਾਂ ਕੇਵਲ ਪਰਮਾਤਮਾ ਹੈ, ਇੱਕ ਵਾਹਿਗੁਰੂ ਹੈ। ਮਹਾਰਾਜਾ ਰਣਜੀਤ ਸਿੰਘ ਗੜ੍ਹਸ਼ੰਕਰ ਦੀ ਮੁਹਿੰਮ ਨੂੰ ਜਿੱਤਣ ਦੇ ਵਾਸਤੇ ਤੁਰੇ ਨੇ ਮਹਾਰਾਜਾ ਰਣਜੀਤ ਸਿੰਘ। ਜਿੱਥੇ ਮਹਾਰਾਜਾ ਰਣਜੀਤ ਸਿੰਘ ਇੱਕ ਰਾਜੇ ਸਨ, ਉੱਥੇ ਗੁਰਸਿੱਖ ਵੀ ਸਨ। ਉਹ ਗੱਲ ਠੀਕ ਹੈ ਵੀ ਗਲਤੀਆਂ ਹੁੰਦੀਆਂ ਨੇ, ਸਮੇਂ ਦੇ ਮੁਤਾਬਕ ਨਹੀਂ ਪਤਾ ਲੱਗਦਾ। ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗੇ ਵੀ ਆਪਾਂ ਗੜ੍ਹਸ਼ੰਕਰ ਦੀ ਮੁਹਿੰਮ ਨੂੰ ਜਿੱਤਣ ਦੇ ਵਾਸਤੇ ਜਾ ਰਹੇ ਹਾਂ, ਕਿਉਂ ਨਾ ਆਪਾਂ ਰਸਤੇ ਦੇ ਅੰਦਰ ਗੁਰੂ ਘਰੇ ਅਰਦਾਸ ਕਰਾ ਲਈਏ। ਜਿੰਨਾ ਵੀ ਸ਼ਾਹੀ ਲਸ਼ਕਰ ਸੀ ਸਾਰਾ ਰੋਕਿਆ ਗਿਆ, ਅਰਦਾਸ ਕਰਨ ਦੇ ਵਾਸਤੇ ਗੁਰਦੁਆਰਾ ਸਾਹਿਬ ਦੇ ਅੰਦਰ ਗਏ। ਮਹਾਰਾਜਾ ਰਣਜੀਤ ਸਿੰਘ ਨੇ ਅਰਦਾਸ ਕਰਾਈ। ਅਰਦਾਸ ਕਰਾਉਣ ਤੋਂ ਬਾਅਦ ਜਦੋਂ ਅਰਦਾਸ ਕਰਾਈ, ਅਰਦਾਸ ਕਰਕੇ ਜਦੋਂ ਤੁਰਨ ਲੱਗੇ, ਮਹਾਰਾਜਾ ਰਣਜੀਤ ਸਿੰਘ ਨੇ ਇੱਕ ਗੱਲ ਕਹੀ ਗ੍ਰੰਥੀ ਸਿੰਘ ਨੂੰ, ਇੱਕ ਗੱਲ ਕਹੀ। ਕਹਿਣ ਲੱਗੇ, ਜੀ ਅਰਦਾਸ ਫਿਰ ਕਰਿਓ, ਅਸੀਂ ਗੜ੍ਹਸ਼ੰਕਰ ਦੀ ਮੁਹਿੰਮ ਨੂੰ ਜਿੱਤਣ ਦੇ ਵਾਸਤੇ ਜਾ ਰਹੇ ਹਾਂ, ਫਿਰ ਵੀ ਅਰਦਾਸ ਕਰਿਆ ਜੇ ਮਾਲਕ ਦੇ ਚਰਨਾਂ 'ਚ। ਠੀਕ ਹੈ, ਚਲੇ ਗਏ, ਜਿੱਤ ਹੋ ਗਈ। ਜਦੋਂ ਜਿੱਤ ਹੋਈ, ਹੁਣ ਵਾਪਸ ਆ ਰਹੇ ਨੇ। ਹੁਣ ਜਾਣ ਦਾ ਵੀ ਰਸਤਾ ਉਹੀ ਸੀਗਾ ਤੇ ਆਉਣ ਦਾ ਵੀ ਰਸਤਾ ਉਹੀ ਸੀਗਾ। ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗੇ ਵੀ ਆਪਾਂ ਨੇ ਇੱਥੋਂ ਅਰਦਾਸ ਕਰਾਈ ਸੀ ਗੁਰੂ ਘਰ ਚੋਂ, ਮਾਲਕ ਨੇ ਫਤਿਹਯਾਬੀਆਂ, ਕਾਮਯਾਬੀਆਂ ਬਖਸ਼ਿਸ਼ ਕੀਤੀਆਂ ਨੇ, ਕਿਉਂ ਨਾ ਆਪਾਂ ਸ਼ੁਕਰਾਨਾ ਕਰੀਏ, ਸ਼ੁਕਰਾਨਾ ਕਰਕੇ ਫਿਰ ਅਰਦਾਸ ਕਰਾ ਦਈਏ। ਹੁਣ ਮਹਾਰਾਜਾ ਰਣਜੀਤ ਸਿੰਘ ਸ਼ੁਕਰਾਨਾ ਕਰਨ ਦੇ ਵਾਸਤੇ ਅਰਦਾਸ ਫਿਰ ਕਰਾਉਣ ਗਏ। ਭਾਈ ਸਾਹਿਬ ਨੂੰ ਕਹਿਣ ਲੱਗੇ ਵੀ ਅਰਦਾਸ ਕਰੋ। ਭਾਈ ਸਾਹਿਬ ਅਰਦਾਸ ਕੀਤੀ, ਸ਼ੁਕਰਾਨੇ ਦੀ ਅਰਦਾਸ ਸੀ ਕਿ ਮਾਲਕ ਤੁਸੀਂ ਕਾਮਯਾਬੀ ਬਖਸ਼ਿਸ਼ ਕੀਤੀ ਹੈ, ਫਤਿਹਯਾਬੀ ਬਖਸ਼ਿਸ਼ ਕੀਤੀ ਹੈ। ਹੁਣ ਮਹਾਰਾਜਾ ਰਣਜੀਤ ਸਿੰਘ ਬੋਲੇ, ਕਹਿਣ ਲੱਗੇ, ਭਾਈ ਸਾਹਿਬ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੇ ਦੱਸਿਓ ਜ਼ਰੂਰ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਦੱਸਿਆ ਜੇ ਜ਼ਰੂਰ। ਹੁਣ ਗ੍ਰੰਥੀ ਸੀ ਬੇਖੌਫ, ਜਗਦੀ ਹੋਈ ਜ਼ਮੀਰ ਵਾਲਾ। ਉਹ ਗ੍ਰੰਥੀ ਹੱਸ ਪਿਆ, ਕਹਿਣ ਲੱਗੇ, ਮਹਾਰਾਜਾ, ਜਦੋਂ ਤੁਸੀਂ ਇੱਥੋਂ ਲੰਘ ਕੇ ਗਏ ਸੋ, ਜਦੋਂ ਜਾਂਦਿਆਂ ਤੁਸੀਂ ਅਰਦਾਸ ਕਰਾਈ, ਤੁਸੀਂ ਇੱਕ ਭਿਖਾਰੀ ਸੋ, ਮੰਗਤੇ, ਝੋਲੀਆਂ ਅੱਡ ਰਹੇ ਸੋ, ਪਾਤਸ਼ਾਹ ਕਿਰਪਾ ਕਰੋ, ਸਾਨੂੰ ਫਤਿਹਯਾਬੀ ਕਾਮਯਾਬੀ ਬਖਸ਼ਿਸ਼ ਹੋਵੇ। ਮੰਗਤੇ, ਭੀਖ ਮੰਗਦੇ ਜਾ ਰਹੇ ਸੋ ਗੁਰੂ ਕੋਲੋਂ। ਅਰਦਾਸ ਕੀਤੀ, ਮਾਲਕ ਨੇ ਤੁਹਾਡੀ ਸੁਣ ਲਈ, ਫਤਿਹਯਾਬੀ ਬਖਸ਼ਿਸ਼ ਕੀਤੀ ਤੁਹਾਨੂੰ। ਇੱਕ ਮੈਂ ਬੇਨਤੀ ਹੋਰ ਕਰ ਦਿਆਂ, ਕਈ ਵਾਰ ਨਾ ਰਾਜਨੀਤਿਕ ਬੰਦਾ, ਚਾਹੇ ਰਾਜਾ ਹੋਵੇ, ਮਹਾਰਾਜਾ ਹੋਵੇ, ਤੇ ਕਈ ਵਾਰ ਨਾ ਉਹ ਭੁੱਲ ਜਾਂਦਾ, ਭੁਲੇਖਾ ਖਾ ਜਾਂਦਾ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਪਹਿਲਾਂ ਜਿੰਨੇ ਵੀ ਟਕਸਾਲ ਦੇ ਮੁਖੀ ਹੋਏ ਨੇ ਨਾ, ਉਹਨਾਂ ਸਾਰਿਆਂ ਦੇ ਸੰਤ ਸੁਭਾਅ ਸਨ, ਸੰਤ ਸੁਭਾਅ ਸਾਰਿਆਂ ਦੇ, ਸਾਰਿਆਂ ਦਾ ਸੁਭਾਅ ਸੰਤਾਂ ਵਾਲਾ ਸੀ। ਸੰਤ ਬਾਬਾ ਜਰਨੈਲ ਸਿੰਘ ਦਾ ਸੁਭਾਅ ਥੋੜ੍ਹਾ ਸੂਰਮਿਆਂ ਵਾਲਾ ਸੀ, ਸੂਰਮੇ ਸੁਭਾਅ ਦੇ ਸਨ। ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਪੱਗ ਦਿੱਤੀ ਗਈ, ਉਦੋਂ ਰਾਜਨੀਤਿਕ ਬੰਦੇ ਵੀ ਆਏ ਸਨ, ਪ੍ਰਕਾਸ਼ ਸਿੰਘ ਬਾਦਲ ਵੀ ਆਏ ਸਨ, ਜਿਹੜੇ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ। ਉਹਨਾਂ ਸਾਰਿਆਂ ਆ ਕੇ ਆਪਣੀ ਆਪਣੀ ਸਪੀਚ ਦਿੱਤੀ। ਸਾਰਿਆਂ ਆ ਕੇ ਸਪੀਚ ਦਿੰਦਿਆਂ ਹੋਇਆਂ ਉਹਨਾਂ ਨੇ ਇੱਕ ਗੱਲ ਕਹਿ ਦਿੱਤੀ, ਕਹਿੰਦੇ ਵੀ ਜੇ ਟਕਸਾਲ ਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਕੋਈ ਵੀ ਟਕਸਾਲ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਸਾਨੂੰ ਦੱਸਿਓ, ਜੇ ਟਕਸਾਲ ਨੂੰ ਕਿਸੇ ਚੀਜ਼ ਦੀ ਲੋੜ ਹੋਵੇ। ਜਿਵੇਂ ਉਹਨਾਂ ਨੇ ਆਪਣਾ ਭਾਸ਼ਣ ਬੰਦ ਕੀਤਾ, ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਉਹ ਖਲੋ ਗਏ। ਉਹਨਾਂ ਨੇ ਖਲੋਤਿਆਂ ਸਾਰ ਹੀ ਇਹ ਗੱਲ ਕਹੀ, ਕਹਿਣ ਲੱਗੇ ਵੀ ਇਹ ਗੱਲ ਯਾਦ ਰੱਖਿਓ, ਟਕਸਾਲ ਭਿਖਾਰੀ ਨਹੀਂ ਹੈ, ਟਕਸਾਲ ਕਿਸੇ ਤੋਂ ਭੀਖ ਨਹੀਂ ਮੰਗਦੀ। ਇਹ ਟਕਸਾਲ ਗੁਰੂ ਵੱਲੋਂ ਚਲਾਈ ਹੋਈ ਟਕਸਾਲ ਏ।
ਇਹ ਟਕਸਾਲ ਬਾਬਾ ਦੀਪ ਸਿੰਘ ਜੀ ਵੱਲੋਂ ਚਲਾਈ ਹੋਈ ਟਕਸਾਲ ਏ, ਤੇ ਟਕਸਾਲ ਇੰਨੀ ਗਰੀਬ, ਇੰਨੀ ਭਿਖਾਰੀ ਨਹੀਂ ਹੋਈ ਜਿਹੜੀ ਤੁਹਾਡੇ ਕੋਲੋਂ ਜਾ ਕੇ ਮੰਗੇਗੀ। ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਬੇਸ਼ੱਕ ਤੁਸੀਂ ਸਾਨੂੰ ਆ ਕੇ ਦੱਸਿਆ ਜੇ, ਅਸੀਂ ਤੁਹਾਡੀਆਂ ਲੋੜਾਂ ਪੂਰੀਆਂ ਕਰ ਦਾਂਗੇ। ਹੁਣ ਸਾਰੀ ਸੰਗਤ, ਹਜ਼ਾਰ ਦੀ ਤਾਦਾਦ ਸੰਗਤ ਬੈਠੀ ਹੋਈ, ਹਜ਼ਾਰਾਂ ਲੱਖਾਂ ਦੀ ਗਿਣਤੀ। ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਇਹ ਗੱਲਾਂ ਕਹੀਆਂ ਨਾ ਵੀ ਜੇ ਤੁਹਾਨੂੰ ਲੋੜ ਹੋਵੇ ਤੁਸੀਂ ਦੱਸਿਆ ਜੇ, ਰਾਜਨੀਤਿਕ ਬੰਦੇ ਉਦੋਂ ਹੀ ਸਮਝ ਗਏ ਸਨ ਕਿ ਇਹ ਸੂਰਮਾ ਵਾਲੇ ਸੁਭਾਅ ਨੇ ਦੇ, ਇਹ ਉਹ ਨਹੀਂ ਜੋ ਅਸੀਂ ਸੋਚਦੇ ਸਾਂ ਜਾਂ ਅਸੀਂ ਜੋ ਸਮਝਦੇ ਸਾਂ, ਇਹ ਉਹ ਨਹੀਂ। ਇਸੇ ਕਰਕੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਿਆਂ ਵਾਲਿਆਂ ਦੀ ਕਦੀ ਵੀ ਵਿਚਾਰਧਾਰਾ ਇਹਨਾਂ ਦੇ ਨਾਲ ਨਹੀਂ ਸੀ ਮਿਲੀ, ਕਦੀ ਵਿਚਾਰਧਾਰਾ ਨਹੀਂ ਮਿਲੀ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਵਿਚਾਰਧਾਰਾ ਆਜ਼ਾਦ ਸੋਚ ਦੇ ਮਾਲਕ ਸਨ। ਜਿਹੜੀ ਵੀ ਗੱਲ ਕਰਦੇ ਸਨ, ਬੇਸ਼ੱਕ ਕਿਸੇ ਨੂੰ ਬੁਰੀ ਲੱਗੇ, ਉਹ ਗੱਲ ਨੂੰ ਘੁਮਾ ਕੇ ਨਹੀਂ ਸਨ ਕਰਕੇ ਸਿੱਧੀ ਗੱਲ ਕਰਦੇ ਸਨ। ਹੁਣ ਜਿਹੜੇ ਇਹਨਾਂ ਨੂੰ ਪਤਾ ਲੱਗਾ ਵੀ ਇਹ ਸੂਰਮੇ ਸੁਭਾਅ ਦੇ ਨੇ, ਇਹਨਾਂ ਨੂੰ ਬਰਦਾਸ਼ਤ ਨਾ ਹੋਇਆ। ਪਹਿਲੇ ਦਿਨ ਤੋਂ ਇਹਨਾਂ ਦਾ ਜਿਹੜਾ ਸੀ ਮਨ ਮੁਟਾਵ ਸ਼ੁਰੂ ਹੋ ਗਿਆ। ਉਸੇ ਦਿਨ ਤੋਂ ਹੌਲੀ ਹੌਲੀ ਪਤਾ ਲੱਗ ਗਿਆ ਵੀ ਇਹਨਾਂ ਦਾ ਸੁਭਾਅ ਵੀ ਸੂਰਮਿਆਂ ਵਾਲਾ ਹੈ, ਵੀ ਅੱਜ ਤੱਕ ਅਸੀਂ ਵਰਗਲਾ ਕੇ ਲੋਕਾਂ ਨੂੰ ਭੁਲੇਖੇ ਪਾ ਕੇ ਗੁੰਮਰਾਹ ਕਰਦੇ ਰਹੇ ਹਾਂ, ਪਰ ਇਹ ਸ਼ਖਸੀਅਤ ਗੁੰਮਰਾਹ ਹੋਣ ਵਾਲੀ ਨਹੀਂ। ਤੇ ਹਕੀਕਤ ਇਹ ਵੇ, ਉਹ ਸ਼ਖਸੀਅਤ ਗੁੰਮਰਾਹ ਨਹੀਂ ਹੋਈ। ਬੜੇ ਲਾਲਚ ਦਿੱਤੇ ਗਏ, ਉਹ ਸ਼ਖਸੀਅਤ ਵਿਕੀ ਨਹੀਂ, ਉਹ ਵਿਕਾਊ ਨਹੀਂ ਸੀ। ਇਸੇ ਕਰਕੇ ਤੇ ਸਰਕਾਰ ਅੱਜ ਫੋਟੋਆਂ ਤੋਂ ਡਰਦੀ ਆ। ਗੁੱਸਾ ਨਾ ਕਰੋ ਮੇਰੀ ਗੱਲ, ਫੋਟੋਆਂ ਤੋਂ। ਹੁਣ ਮੰਨ ਲਓ ਬਾਬੇ ਵਾਲਾ, ਤੀਰ ਵਾਲਾ ਬਾਬਾ ਹੋਵੇ, ਫੋਟੋ ਲੱਗੀ ਹੋਵੇ, ਅਗਲੇ ਗੱਡੀ ਰੋਕਦੇ ਵੀ ਤੁਸੀਂ ਇਹ ਫੋਟੋ ਕਿਉਂ ਲਾਈ? ਹੁਣ ਬੰਦਾ ਪੁੱਛੇ, ਫੋਟੋ ਤੋਂ ਤੁਹਾਨੂੰ ਕੀ ਡਰ ਲੱਗਦਾ ਭਾਈ? ਕਈ ਵਾਰ ਨਾ ਇਦਾਂ ਹੁੰਦਾ ਵੀ ਸੱਪ ਕੁੰਜ ਛੱਡ ਜਾਂਦਾ, ਤੇ ਜਦੋਂ ਕਿਤੇ ਸੱਪ ਦੀ ਕੁੰਜ ਪਈ ਹੋਵੇ ਨਾ, ਤੇ ਬੰਦਾ ਕਈ ਵਾਰ ਡਰ ਜਾਂਦਾ ਵੀ ਸੱਪ ਦੀ ਜੇ ਕੁੰਜ ਇੱਥੇ ਪਈ ਹੈ, ਕਿਤੇ ਐਸਾ ਨਾ ਵੀ ਸੱਪ ਇੱਥੇ ਹੋਵੇ। ਡਰਿਆ ਹੁੰਦਾ ਬੰਦਾ ਕਈ ਵਾਰ। ਸਰਕਾਰਾਂ ਨੂੰ ਅੱਜ ਵੀ ਡਰ ਜੇ, ਮਾਫ ਕਰ ਦਿਆ ਅੱਜ ਵੀ। ਕਿਉਂ? ਵਿਚਾਰਧਾਰਾ ਦੇ ਨਾਲ ਆਜ਼ਾਦ ਸੋਚ ਦਾ ਮਾਲਕ ਸੀ। ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗੇ, ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਦੱਸਿਓ ਜ਼ਰੂਰ। ਹੁਣ ਗ੍ਰੰਥੀ ਬੋਲਿਆ, ਕਹਿਣ ਲੱਗੇ, ਜਦੋਂ ਤੁਸੀਂ ਗਏ, ਅਰਦਾਸ ਕਰਾਈ, ਭਿਖਾਰੀ ਸੋ, ਮਾਲਕ ਨੇ ਕਾਮਯਾਬੀ ਬਖਸ਼ਿਸ਼ ਕੀਤੀ, ਮੁੜ ਕੇ ਆ ਗਏ ਹੋ, ਸ਼ੁਕਰਾਨੇ ਦੀ ਅਰਦਾਸ ਕਰਾਈ ਹੈ। ਹੁਣ ਤੁਸੀਂ ਕਹਿ ਰਹੇ ਹੋ ਵੀ ਜੋ ਤੁਹਾਨੂੰ ਚੀਜ਼ ਦੀ ਲੋੜ ਹੋਵੇ ਦੱਸਿਓ ਜ਼ਰੂਰ। ਕਹਿਣ ਲੱਗੇ, ਮਹਾਰਾਜਾ, ਜੇ ਮੈਂ ਤੁਹਾਡੇ ਵਾਸਤੇ ਅਰਦਾਸ ਕਰ ਸਕਦਾ ਮਾਲਕ ਦੇ ਚਰਨਾਂ ਵਿੱਚ, ਤੁਹਾਡੇ ਵਾਸਤੇ, ਕੀ ਮੈਂ ਆਪਣੇ ਵਾਸਤੇ ਅਰਦਾਸ ਨਹੀਂ ਕਰ ਸਕਦਾ? ਜੇ ਤੁਹਾਡੇ ਵਾਸਤੇ ਝੋਲੀ ਅੱਡ ਸਕਦਾ ਵਾਂ ਤੇ ਮੈਂ ਆਪਣੇ ਵਾਸਤੇ ਵੀ ਝੋਲੀ ਅੱਡ ਸਕਦਾ ਵਾਂ, ਕਿਉਂਕਿ ਸਮਰੱਥ ਗੁਰੂ ਨੇ। ਜੇ ਤੁਹਾਡੇ ਵਾਸਤੇ ਅਰਦਾਸ ਕਰ ਰਿਹਾ ਵਾਂ, ਤੁਹਾਡੀ ਅਰਦਾਸ ਪੂਰੀ ਹੋ ਰਹੀ ਹੈ, ਜੇ ਮੈਂ ਆਪਣੇ ਵਾਸਤੇ ਅਰਦਾਸ ਕਰਾਂਗਾ, ਮਾਲਕ ਮੇਰੀਆਂ ਵੀ ਝੋਲੀਆਂ ਭਰੇਗਾ। ਇਸੇ ਕਰਕੇ ਪਾਵਨ ਬਾਣੀ ਅੰਦਰ ਪਾਤਸ਼ਾਹ ਨੇ ਕਿਹਾ ਸੀ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਦਿਆਲ ਨਾਮ ਦੇਹੋ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਕਹੋ ਨਾਨਕ ਮਨ ਸਿਮਰਤੈ, ਪੂਰਨ ਹੋਵੇ ਕਾਮ। ਕਹੋ ਨਾਨਕ ਮਨ ਸਿਮਰਤੈ। ਕਹਿਣ ਲੱਗੇ, ਹੇ ਮੇਰੇ ਮਨਾ, ਜੇ ਪ੍ਰਮਾਤਮਾ ਦੇ ਨਾਮ ਨੂੰ ਸਿਮਰੈ, ਪੂਰਨ ਹੋਵੇ ਕਾਮ, ਤੇਰੇ ਜਿੰਨੇ ਵੀ ਕਾਰਜ ਨੇ ਸਾਰੇ ਸੰਪੂਰਨ ਹੋਣਗੇ। ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ, ਜੇ ਤੇਰੀ ਸਾਂਝ ਇੱਕ ਪ੍ਰਮਾਤਮਾ ਦੇ ਨਾਲ ਬਣ ਜਾਏ। ਪਾਤਸ਼ਾਹ ਕਹਿਣ ਲੱਗੇ, ਸਾਰੇ ਪਦਾਰਥ ਤੇਰੀ ਝੋਲੀ ਵਿੱਚ ਪੈਣਗੇ। ਮਾਲਕ ਕਹਿਣ ਲੱਗੇ, ਜਗਤ ਭਿਖਾਰੀ ਫਿਰਤ ਹੈ, ਸਾਰਾ ਸੰਸਾਰ ਭਿਖਾਰੀ ਹੈ। ਉਹ ਗੱਲ ਵੱਖਰੀ ਹੈ, ਕੋਈ ਛੋਟਾ ਭਿਖਾਰੀ ਹੈ, ਕੋਈ ਵੱਡਾ ਭਿਖਾਰੀ ਹੈ, ਕੋਈ 100 ਰੁਪਏ ਮੰਗਦਾ ਹੈ, ਕੋਈ 1000 ਮੰਗਦਾ ਹੈ, ਕੋਈ ਲੱਖਾਂ ਮੰਗਦਾ ਹੈ, ਕੋਈ ਕਰੋੜਾਂ ਮੰਗਦਾ ਹੈ, ਹੈਨ ਸਭ ਭਿਖਾਰੀ। ਭਿਖਾਰੀ ਸਾਰੇ ਨੇ। ਜੇ ਕੋਈ ਕਰੋੜਾਂ ਰੁਪਇਆ ਮੰਗ ਰਿਹਾ ਹੈ, ਉਹ ਵੀ ਭਿਖਾਰੀ ਹੈ। ਜੇ ਕੋਈ 100 ਮੰਗ ਰਿਹਾ, ਉਹ ਵੀ ਭਿਖਾਰੀ। ਜਿੰਨਾ ਵੀ ਜਗਤ ਹੈ, ਉਹ ਸਾਰਾ ਭਿਖਾਰੀ ਹੈ, ਜਿਹੜਾ ਮਾਲਕ ਦੇ ਕੋਲੋਂ ਝੋਲੀਆਂ ਅੱਡ ਕੇ ਦਾਤਾ ਮੰਗ ਰਿਹਾ। ਗੁਰੂ ਪਾਤਸ਼ਾਹ ਕਿਰਪਾ ਕਰਨ। ਅਗਲੇ ਸ਼ਲੋਕਾਂ ਦੀ ਵਿਚਾਰ ਐਤਵਾਰ ਨੂੰ ਫਿਰ ਕਰਾਂਗੇ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦੀ ਖਿਮਾ। ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।